الله أكبر. الله أكبر.
इत्तिबा करने की तौफीक अता फरमा। या इलाहुल आलमीन, पूरी
الفاسقين. هم الذين يقولون لا تنفقوا على من عند رسول الله حتى ينفضوا.
कदमी के साथ जमे रहने की तौफीक अता फरमा। या अल्लाह, लानत मलामत करने वालों की परवाह किए बिना, या अल्लाह, तेरे दीन
يحسبون كل صيحة عليهم هم العدو فاحذرهم قاتلهم الله أنى يؤفكون. وإذا قيل لهم تعالوا يستغفر لكم رسول الله لووا رؤوسهم ورأيتهم يصدون وهم الله أكبر. وإذا قيل لهم تعالوا يستغفر لكم رسول الله لووا رؤوسهم ورأيتهم يصدون وهم مستكبرون. سواء عليهم أستغفرت لهم. إذا جاءك المنافقون قالوا نشهد إنك لرسول الله والله يعلم إنك لرسوله والله يشهد إن المنافقين لكاذبون. اتخذوا مالك يوم الدين. إياك نعبد وإياك نستعين. اهدنا الصراط المستقيم صراط الذين أنعمت عليهم. الله أكبر. الله أكبر. الله أكبر.
हमारे यहाँ इख्तिलाफ भी होता है, लेकिन उसके साथ साथ बहुत बेहतरीन काम हर एक ही मस्जिद के अंदर और हर एक
की तरफ से और तमाम कमेटी वाले लोगों को मेरी तरफ से बहुत बहुत मुबारक।
ਈਦ ਦਾ ਤਿਉਹਾਰ ਹੈ, ਸਾਰੇ ਹੀ ਬੱਚਿਆਂ ਨੇ, ਬੁੱਢਿਆਂ ਨੇ, ਜਵਾਨਾਂ ਨੇ ਰਲ ਮਿਲ ਕੇ ਸਾਡੇ ਸਾਰੀ ਪਾਰਟੀਆਂ ਨੇ ਇਹ ਮਨਾਇਆ। ਬਹੁਤ ਖੁਸ਼ੀ ਦੀ ਗੱਲ ਤੀ, ਸਾਰਿਆਂ ਨੇ ਰਲ ਮਿਲ ਕੇ ਤਿਉਹਾਰ ਪਹਿਲਾਂ ਵੀ ਮਨਾਉਂਦੇ ਹਾਂ, ਹੁਣ ਵੀ ਅੱਲਾਹ ਤਾਲਾ ਨੇ ਤੌਫੀਕ ਦਿੱਤੀ ਹੈ ਤਿਉਹਾਰ ਮਨਾਉਣ ਦੀ, ਸਭ ਨੇ ਰਲ ਮਿਲ ਕੇ ਤਿਉਹਾਰ ਮਨਾਇਆ। ਅੱਗੇ ਵੀ ਇਸ ਤਰ੍ਹਾਂ ਹੀ ਸਭ ਨੂੰ ਅੱਲਾਹ ਤਾਲਾ ਇਤਫਾਕ ਨਾਲ ਤਿਉਹਾਰ ਮਨਾਉਣ ਦੀ ਤੌਫੀਕ ਅਤਾ ਫਰਮਾਵੇ। ਅਸੀਂ ਤਾਂ ਅੱਲਾਹ ਮੂਹਰੇ ਦੁਆ ਕਰਦੇ ਹਾਂ ਸਭ ਦੀ ਤੰਦਰੁਸਤੀ, ਸਭ ਨੂੰ ਦੁਆਵਾਂ ਦਿੰਦੇ ਹਾਂ ਔਰ ਸਭ ਤੋਂ ਦੁਆਵਾਂ ਮੰਗਦੇ ਵੀ ਹਾਂ, ਸਾਡੇ ਵਾਸਤੇ ਵੀ ਦੁਆ ਕਰੋ, ਸਾਨੂੰ ਵੀ ਅੱਲਾਹ ਤਾਲਾ ਤੰਦਰੁਸਤੀ ਦੇਵੇ। ਜਿਹੜਾ ਇਹ ਬਹੁਤ ਹੀ ਪਹਿਲਾਂ ਤਾਂ 30 ਰੋਜ਼ੇ ਰੱਖੇ ਨੇ, ਨਾਲ ਤਰਾਵੀਆਂ ਪੜ੍ਹੀਆਂ ਨੇ। ਅੱਲਾਹ ਤਾਲਾ ਨੇ ਜਿਹਨੂੰ ਤੌਫੀਕ ਦਿੱਤੀ ਹੈ ਉਹ ਤੋਂ ਰੋਜ਼ੇ ਵੀ ਰਖਾਏ ਨੇ, ਤਰਾਵੀਆਂ ਵੀ ਪੜ੍ਹਾਈਆਂ ਨੇ, ਨਮਾਜ਼ਾਂ ਵੀ ਪੜ੍ਹਾਈਆਂ ਨੇ। ਅੱਲਾਹ ਤਾਲਾ ਅਜਰੋ ਸਵਾਬ ਦੇਵੇ ਸਭ ਨੂੰ। ਅਸੀਂ ਤਾਂ ਉਹਦੇ ਮੂਹਰੇ ਕਾਮਨਾ ਕਰਦੇ ਹਾਂ, ਦੁਆਵਾਂ ਕਰਦੇ ਹਾਂ, ਅੱਲਾਹ ਤਾਲਾ ਸਭ ਨੂੰ ਰੋਜ਼ੇ ਰੱਖਣ ਦੀ, ਨਮਾਜ਼ ਪੜ੍ਹਨ ਦੀ, ਤਰਾਵੀਆਂ ਪੜ੍ਹਨ ਦੀ ਤੌਫੀਕ ਅਤਾ ਫਰਮਾਵੇ, ਆਮੀਨ। ਜਿਹੜੀਆਂ ਕਿ ਜਥੇਬੰਦੀਆਂ ਨੇ ਸਾਨੂੰ ਵਧਾਈ ਦਿੱਤੀ ਹੈ, ਅਸੀਂ ਸਭ ਦੀ ਖਿੜੇ ਮੱਥੇ ਸਭ ਦੀ ਵਧਾਈ ਮਨਜ਼ੂਰ ਕੀਤੀ ਹੈ। ਅੱਲਾਹ ਤਾਲਾ ਦੇ ਤਰਫੋਂ ਸਭ ਨੂੰ ਖੁਸ਼ੀ ਹੋਈ ਹੈ, ਸਾਰੇ ਖੁਸ਼ੀ ਮਨਾਉਣ ਆਏ ਨੇ, ਸਾਨੂੰ ਵੀ ਖੁਸ਼ੀ ਹੋਈ ਹੈ। ਜਿਹੜੇ ਕਿ ਮਤਲਬ ਪਾਰਟੀਆਂ ਆਈਆਂ ਨੇ ਸਾਡੇ ਨਾਲ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੀਆਂ ਨੇ, ਸਾਡੇ ਈਦਗਾਹਾਂ ਦੀ, ਕਬਰਸਤਾਨਾਂ ਦੀ, ਮਸਜਿਦਾਂ ਦੀ ਇਮਦਾਦ ਵੀ ਕਰਦੇ ਨੇ। ਸਾਨੂੰ ਬਹੁਤ ਫਖਰ ਹੈ ਜਿਹੜਾ ਕਿ ਪੰਜਾਬ ਇੱਕ ਗੁਲਦਸਤਾ ਹੈ, ਇੱਥੇ ਅਮਨ ਸ਼ਾਂਤੀ ਵਾਲਾ ਪੰਜਾਬ ਹੈ, ਇਹ ਕੋਈ ਲੜਾਈ ਝਗੜੇ ਵਾਲਾ ਪੰਜਾਬ ਨਹੀਂ। ਸਾਰੇ ਮੁਸਲਮਾਨ ਭਾਈ, ਹਿੰਦੂ, ਸਿੱਖ, ਈਸਾਈ ਸਾਰੇ ਰਲ ਮਿਲ ਕੇ ਅਸੀਂ ਤਿਉਹਾਰ ਮਨਾਉਂਦੇ ਹਾਂ। ਦੀਵਾਲੀ ਹੈ, ਲੋਹੜੀ ਹੈ, ਚਾਹੇ ਕੋਈ ਮਤਲਬ ਈਦ ਹੈ, ਚਾਹੇ ਬਕਰੀਦ ਹੈ, ਇਹ ਸਭ ਦਾ ਸਾਂਝੇ ਤਿਉਹਾਰ ਨੇ, ਅਸੀਂ ਸਾਂਝੇ ਰਲ ਕੇ ਮਨਾਉਂਦੇ ਹਾਂ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਨਾਲ ਸਾਰੇ ਭੈਣ ਭਾਈ ਖੜ੍ਹ ਕੇ ਤਿਉਹਾਰ ਮਨਾਉਂਦੇ ਨੇ, ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
क्या नाम आपका?
हंस मोहम्मद।
आज ईद उल फितर का त्यौहार है, कैसे मनाया गया, कहाँ मनाया गया?
ਅੱਜ ਇਹ ਜਿਹੜਾ ਈਦ ਉਲ ਫਿਤਰ ਦਾ ਤਿਉਹਾਰ ਹੈ, ਅੱਜ ਪੂਰੇ ਭਾਰਤ ਵਰਸ਼ ਦੇ ਅੰਦਰ ਮਨਾਇਆ ਗਿਆ ਕਿ ਸਾਊਦੀਆ ਦੇ ਵਿੱਚ ਕੱਲ੍ਹ ਮਨਾਇਆ ਗਿਆ ਸੀ, ਪੂਰੇ ਭਾਰਤ ਦੇ ਵਿੱਚ ਅੱਜ ਮਨਾਇਆ ਗਿਆ। ਈਦ ਉਲ ਫਿਤਰ ਦਾ ਜਿਹੜਾ ਤਿਉਹਾਰ ਹੈ, ਬਹੁਤ ਹੀ ਖੁਸ਼ੀਆਂ ਦਾ ਤਿਉਹਾਰ ਹੈ। ਅਸੀਂ ਇਸ ਮੌਕੇ ਦੇ ਉੱਪਰ ਤਮਾਮ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਉਹਦੀ ਇੱਕ ਮਿਸਾਲ ਹੈ ਕਿ ਸਾਡੇ ਸਾਰੇ ਹੀ ਆਉਂਦੇ ਨੇ। ਸਾਰਿਆਂ ਨੂੰ ਸਾਡੇ ਕੰਨੀਓ ਬਹੁਤ ਬਹੁਤ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀਆਂ ਕਾਮਨਾਵਾਂ ਕਿ ਅੱਲਾਹ ਪਾਕ ਤੋਂ ਇਹ ਦੁਆ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਰੋਜ਼ੇ ਰੱਖੇ, ਦੁਆਵਾਂ ਕੀਤੀਆਂ, ਨਮਾਜ਼ਾਂ ਪੜ੍ਹੀਆਂ, ਅੱਲਾਹ ਉਹਨਾਂ ਸਾਰਿਆਂ ਦੀਆਂ ਕਬੂਲ ਫਰਮਾਵੇ। ਔਰ ਦੂਸਰਾ, ਫਲਸਤੀਨ ਦੇ ਅੰਦਰ ਜੋ ਮੁਸਲਮਾਨਾਂ ਦੇ ਨਾਲ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਵੀ ਦੁਆ ਕੀਤੀ ਗਈ, ਸਪੈਸ਼ਲ ਤੌਰ ਤੇ ਉਹਨਾਂ ਵਾਸਤੇ ਵੀ ਦੁਆ ਕੀਤੀ ਗਈ।